ਦੀਪਕ ਜੀ, ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਸਸਪੈਂਡ ਕੀਤੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਪੰਜ ਦਿਨਾਂ ਰਿਮਾਂਡ ਅੱਜ ਖਤਮ ਹੋਣੀ ਸੀ, ਪਰ ਰਿਮਾਂਡ ਨੂੰ ਐਕਸਟੈਂਡ ਕਰ ਦਿੱਤਾ ਗਿਆ। ਇਹ ਦੱਸਿਓ ਵੀ ਪਿਛਲੇ ਦੋ ਮਹੀਨਿਆਂ 'ਚ ਇਹਨਾਂ ਦੇ ਖਾਤੇ 'ਚ ਬੱਤੀ ਲੱਖ ਰੁਪਈਆ ਆਇਆ ਸੀ, ਕਿਹੜੇ ਹੋਰ ਵੇਰਵੇ ਨੇ, ਕੀ ਆਧਾਰ ਬਣਿਆ ਰਿਮਾਂਡ ਦੀ ਐਕਸਟੈਂਸ਼ਨ ਦਾ ਅੱਜ?
ਬਿਲਕੁਲ ਜੀ, ਨੌਂ ਦਿਨਾਂ ਦਾ ਰਿਮਾਂਡ ਕ੍ਰਿਸ਼ਨੂ ਦਾ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਫਿਰ ਜਦੋਂ ਅਚਾਨਕ ਵਿੱਚ ਵਿਜੀਲੈਂਸ ਦਾਖਲ ਹੁੰਦੀ ਹੈ ਤਾਂ ਸੀਬੀਆਈ ਤੇਜ਼ੀ ਨਾਲ ਰਿਮਾਂਡ ਮੰਗਦੀ ਹੈ ਤੇ ਪੰਜ ਦਿਨਾਂ ਦਾ ਰਿਮਾਂਡ ਹਾਸਲ ਕਰਦੀ ਹੈ, ਜਿਹਦੇ ਦਰਮਿਆਨ ਆਪਾਂ ਇਸ ਪਹਿਲੂ ਤੇ ਵੀ ਗੱਲ ਕੀਤੀ ਸੀ ਕਿ ਦੋਵਾਂ ਨੂੰ ਆਹਮੋ ਸਾਹਮਣੇ ਵੀ ਬਿਠਾਇਆ ਗਿਆ, ਉਹਨਾਂ ਦੋਵਾਂ ਦੀ ਚੈਟ ਦਾ ਮਿਲਾਨ ਵੀ ਕਰਾਇਆ ਗਿਆ, ਕਾਫੀ ਤੱਥ ਸੱਚ ਉੱਭਰੇ।
ਹੂੰ
ਤੇ ਇਹ ਸਭ ਦੇ ਦਰਮਿਆਨ ਜੋ ਜਾਣਕਾਰੀ ਬਾਹਰ ਆਈ ਵਿਜੇ ਜੀ, ਉਹਦੇ ਵਿੱਚ ਖਾਸ ਪਹਿਲੂ ਇਹ ਸੀ ਕਿ ਸੀਬੀਆਈ ਨੂੰ ਇਸ ਸਾਰੀ ਪ੍ਰਕਿਰਿਆ ਦੇ ਦਰਮਿਆਨ, ਇਸ ਪੁੱਛਗਿੱਛ ਦੇ ਦਰਮਿਆਨ, ਇਸ ਰਿਮਾਂਡ ਦੇ ਦਰਮਿਆਨ ਖਾਸ ਕਰ ਦੋਵਾਂ ਨੂੰ ਆਹਮੋ ਸਾਹਮਣੇ ਬਿਠਾਉਣ ਤੋਂ ਬਾਅਦ ਦਸ ਆਈਪੀਐਸ ਅਧਿਕਾਰੀਆਂ ਦਾ ਇਹਦੇ ਵਿੱਚ ਸ਼ਮੂਲੀਅਤ ਦਾ ਜ਼ਿਕਰ ਸਾਹਮਣੇ ਆਇਆ।
ਹੂੰ ਹੂੰ ਹੂੰ
ਚਾਰ ਆਈਏਐਸ, ਆਪਾਂ ਕੱਲ੍ਹ ਗੱਲ ਕਰ ਰਹੇ ਸੀ ਕਿ ਤਿੰਨ ਆਈਏਐਸ ਦੀ ਜਾਣਕਾਰੀ ਮਿਲ ਰਹੀ ਹੈ, ਜਿਨ੍ਹਾਂ ਚੋਂ ਇੱਕ ਤਾਜ਼ਾ ਤਾਜ਼ਾ ਪੀਸੀਐਸ ਤੋਂ ਆਈਏਐਸ ਬਣਿਆ। ਸੋ ਉਹ ਉਹ ਹੁਣ ਗਿਣਤੀ ਚਾਰ ਸਾਹਮਣੇ ਆ ਗਈ ਹੈ ਕਿ ਜਿਹੜੇ ਨਾਮ ਇੱਕ ਤਰ੍ਹਾਂ ਨਾਲ ਮਤਲਬ ਖੁਦ ਹਰਚਰਨ ਸਿੰਘ ਭੁੱਲਰ ਨੇ ਸੀਬੀਆਈ ਦੇ ਮੂਹਰੇ ਉਗਲ ਦਿੱਤੇ ਨੇ, ਉਹ ਚੌਦਾਂ ਅਧਿਕਾਰੀਆਂ ਦੇ ਨਾਮ ਬਣਦੇ ਨੇ, ਜਿਨ੍ਹਾਂ ਚੋਂ ਦਸ ਆਈਪੀਐਸ ਨੇ ਤੇ ਚਾਰ ਆਈਏਐਸ ਨੇ।
ਹੂੰ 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 ਹੂੰ
ਸੋ ਇਸ ਲਈ ਗੱਲ ਤਾਂ ਇੱਥੋਂ ਹੈ। ਹੁਣ ਇਹ ਤੋਂ ਅਗਾਂਹ ਕਿਵੇਂ ਅੱਗੇ ਤੁਰਨਾ ਹੈ, ਇਸ ਆਧਾਰ ਤੇ ਉਹਨਾਂ ਨੇ ਰਿਮਾਂਡ ਮੰਗਿਆ ਤੇ ਪੰਜ ਦਿਨਾਂ ਦਾ ਰਿਮਾਂਡ ਮਿਲ ਗਿਆ। ਵੈਸੇ ਅੱਜ ਕਮਾਲ ਦਾ ਉੱਥੇ ਪਹਿਲੂ ਦੇਖਣ ਨੂੰ ਮਿਲਿਆ ਕਿ ਹਰਚਰਨ ਭੁੱਲਰ ਦੇ ਵਕੀਲ ਉੱਥੇ ਇਹ ਗੱਲ ਕਰ ਰਹੇ ਸੀ ਵੀ ਕਿ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਸੀਬੀਆਈ ਕਿਵੇਂ ਦਾਖਲ ਹੋ ਸਕਦੀ ਹੈ ਜੀ ਸੂਬੇ ਦੇ ਵਿੱਚ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਤਾਂ ਪਾਇਆ ਗਿਆ ਜੀ ਇਹ ਮਤਾ ਜੀ ਕਿ ਇਦਾਂ ਨਹੀਂ ਆ ਸਕਦੇ ਕੋਈ।
ਜੀ ਹੂੰ ਹੂੰ
ਉਹ ਕਹਿੰਦੇ ਕਿ ਭਾਈ ਜਿਹੜਾ ਕੋਈ ਸਟੇਟ ਨਾਲ ਪਹਿਲੂ ਹੋਵੇ ਉਹਦੇ ਵਿੱਚ ਹੁੰਦਾ ਹੈ, ਤੇ ਜੇ ਕੋਈ ਵਿਅਕਤੀ ਦੇ ਭ੍ਰਿਸ਼ਟਾਚਾਰ ਦੀ ਸਾਡੇ ਕੋਲ ਜਾਣਕਾਰੀ ਹੈ, ਰਿਸ਼ਵਤਖੋਰੀ ਦੀ, ਫਿਰ ਅਸੀਂ ਇਹ ਥੋੜਾ ਉਡੀਕਾਂਗੇ ਕਿ ਪਹਿਲਾਂ ਸਰਕਾਰ ਉਹਦੇ ਹੱਥ ਧਵਾ ਲਵੇ ਫਿਰ ਉਹ ਤੋਂ ਬਾਅਦ ਆਵਾਂਗੇ ਅਸੀਂ, ਹੈ ਨਾ।
ਹੂੰ ਹੂੰ ਜੀ, ਹੂੰ
ਸੋ ਇਸ ਲਈ ਉਹ ਕਹਿੰਦੇ ਕਿ ਇਸ ਮਾਮਲੇ 'ਚ ਨਹੀਂ।
ਹੂੰ
ਚਲੋ ਮਤਲਬ ਕੁੱਲ ਮਿਲਾ ਕੇ ਉੱਥੇ ਇਹ ਰਿਮਾਂਡ ਰੁਕਵਾਉਣ ਦੀ ਜਾਂ ਦੁਬਾਰਾ ਨਾ ਮਿਲੇ ਉਹਦੇ ਲਈ ਜਦੋਜਹਿਦ ਹੋਈ, ਪਰ ਸੀਬੀਆਈ ਦੀ ਅਦਾਲਤ ਨੇ ਬਕਾਇਦਾ ਤੌਰ ਤੇ ਪੰਜ ਦਿਨਾਂ ਦਾ ਹੋਰ ਰਿਮਾਂਡ ਦੇਤਾ।
ਹੂੰ ਹੂੰ
ਸਵਾਲ ਰਿਮਾਂਡ ਦਾ ਨਹੀਂ ਹੈ, ਜਿਹੜਾ ਗੱਲ ਤੁਸੀਂ ਕਰ ਰਹੇ ਹੋ ਉਹਦੇ ਵਿੱਚ ਕੀ ਕੁਛ ਹੈ। ਦੋ ਤਿੰਨ ਪਹਿਲੂ ਪਿਛਲੇ ਦਿਨੀ ਆਪਾਂ ਗੱਲ ਕਰ ਰਹੇ ਸੀ ਕਿ ਪਟਿਆਲੇ ਦੇ ਵਿੱਚ ਪ੍ਰਾਪਰਟੀ ਨਾਲ ਸੰਬੰਧਿਤ ਇੱਕ ਦੇ ਘਰੇ ਰੇਡ ਪੈਂਦੀ ਹੈ, ਉਹਦੇ ਟਿਕਾਣਿਆਂ ਤੇ ਰੇਡ ਪੈਂਦੀ ਹੈ, ਉਹ ਸਾਰਾ ਕੁਝ।
ਜੀ।
ਹੁਣ ਜਿਹੜਾ ਕਨੈਕਸ਼ਨ ਨਿਕਲ ਰਿਹਾ, ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਬਈ ਕੁਝ ਬੇਨਾਮੀਆਂ ਜ਼ਮੀਨਾਂ ਦਾ ਮਸਲਾ, ਕੁਝ ਇਕੱਲੇ ਬਿਆਨਿਆਂ ਦੇ ਉੱਤੇ ਖੇਡਣ ਦਾ ਮਸਲਾ।
ਹੂੰ ਹੂੰ
ਹੁਣ ਉਹ ਕਹਿੰਦੇ ਵੀ ਕੱਲੀ ਕਾਲੀ ਕਮਾਈ ਦਾ ਮਸਲਾ ਨਹੀਂ ਹੈ,
ਹੂੰ ਹੂੰ
ਮਸਲਾ ਤਾਂ ਬਲੈਕ ਤੋਂ ਵਾਈਟ ਕਰਨ ਦਾ ਵੀ ਹੈਗਾ।
ਹੂੰ ਹੂੰ
ਕੀ ਉਹ ਇਹਨਾਂ ਪ੍ਰਾਪਰਟੀ ਡੀਲਰਾਂ ਦੇ ਰਾਹੀਂ ਪ੍ਰਾਪਰਟੀ ਜਿਹੜਾ ਜਾਂ ਲੈਂਡ ਮਾਫੀਆ ਹੈ ਉਹਦੇ ਰਾਹੀਂ black to white, white to black ਕਿਸੇ ਲੋਕਾਂ ਦੇ ਪੈਸੇ ਨੂੰ ਇਦਾਂ ਕਰਕੇ ਵੀ ਸੈਟਲ ਕਰਦੇ ਸੀ?
ਹੂੰ ਹੂੰ
ਮਤਲਬ ਬੰਦਾ ਕਈ ਵਾਰ ਇਹ ਮੰਨ ਲੈਂਦਾ ਵਿਜੇ ਜੀ ਕਿ ਆਪਾਂ ਤਾਂ ਸਰਕਾਰ ਹੈ, ਹਰੇਕ ਸਰਕਾਰ 'ਚ ਆਪਣੀ ਪਹੁੰਚ ਹੈ, ਮੇਰਾ ਘਰ ਆ ਕੇ ਕੌਣ ਫਰੋਲੂਗਾ, ਮੇਰੀ ਅਲਮਾਰੀ ਕਿਹਨੇ ਚੈੱਕ ਕਰਨੀ ਹੈ, ਰੱਖੋ ਜੋ ਰੱਖਣਾ, ਕਰੋ ਜੋ ਕਰਨਾ।
ਜੀ, ਜੀ,
ਕਿਤੇ ਕੋਈ ਇਹ ਖੇਡ ਤਾਂ ਨਹੀਂ ਸੀ।
ਹੂੰ
ਇਹਦੀ ਵੀ ਸੀਬੀਆਈ ਹੁਣ ਕੰਸੋਲ ਲੈਂਦੀ ਫਿਰ ਰਹੀ ਹੈ ਕਿ ਇੱਥੋਂ ਤੱਕ ਦਾ ਮਾਮਲਾ ਤਾਂ ਨਹੀਂ ਕਿਤੇ ਇੱਕ ਜਿਵੇਂ ਸੱਟੇਬਾਜ਼ਾਂ ਦਾ ਗਰੋਹ ਹੁੰਦਾ ਹੈ ਉਵੇਂ ਕਿਤੇ ਬਲੈਕ ਟੂ ਵਾਈਟ ਕਰਨ ਵਾਲਾ ਗਰੋਹ ਤਾਂ ਨਹੀਂ ਇਹ ਨਾਲ ਇਹ ਤਾਂ ਨਹੀਂ ਕੋਈ ਕਾਰੋਬਾਰ।
ਜੀ,
ਫੇਰ ਜਿਹੜਾ ਸਵਾਲ ਤੁਸੀਂ ਕਰ ਰਹੇ ਉਹ ਇੱਕ ਦੂਸਰੇ ਪੱਖ ਤੋਂ ਹੈ ਕਿ ਜਿਹੜਾ ਪੈਸਾ ਖਾਤੇ 'ਚ ਆ ਗਿਆ ਉਹਦਾ ਹਿਸਾਬ ਤਾਂ ਤੁਹਾਨੂੰ ਰਿਟਰਨ ਦੇ ਸਮੇਂ ਵੀ ਦੇਣਾ ਪੈਣਾ ਜੀ ਕਿ ਪੈਸਾ ਕਿੱਥੋਂ ਆਇਆ, ਕੀ ਤੁਸੀਂ ਲੋਨ ਦਿਖਾ ਦੋਗੇ ਉਹਨੂੰ, ਕੀ ਦਿਖਾ ਦੋਗੇ ਉਹਨੂੰ, ਕਿੰਨੀ ਦੇਰ ਦਿਖਾ ਲੋਗੇ ਜੇ ਇਹੋ ਜਿਹਾ ਪੈਸਾ ਕੋਈ ਏਦਾਂ ਕਰਕੇ ਲੈਂਦੇ ਹੋ।
ਹੂੰ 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 ਜੀ।
ਮਤਲਬ ਤਨਖਾਹ ਤੁਹਾਡੀ ਢਾਈ ਲੱਖ ਹੈ ਮਹੀਨੇ ਦੀ, ਤੇ ਉਹਦੇ ਹਿਸਾਬ ਨਾਲ ਫਿਰ ਦੋ ਮਹੀਨਿਆਂ ਦੇ ਵਿੱਚ ਢਾਈ ਤੇ ਢਾਈ ਤਾਂ ਪੰਜ ਲੱਖ ਬਣਦਾ, ਜਿੰਨਾ ਕੁ ਮੈਨੂੰ ਜੋ ਪੜ੍ਹਿਆ ਮੈਂ ਸਕੂਲ ਦੇ ਵਿੱਚ।
ਹੂੰ ਹੂੰ
ਤੇ ਜੇ ਉਹ ਢਾਈ ਉਹ ਢਾਈ ਪੰਜ ਹੁੰਦਾ, ਫਿਰ ਇਹ ਢਾਈ ਉਹ ਢਾਈ ਬੱਤੀ ਲੱਖ ਕਿਵੇਂ ਬਣਿਆ?
ਜੀ।
ਸੀਬੀਆਈ ਇਹ ਹਿਸਾਬ ਲਾਉਂਦੀ ਫਿਰਦੀ ਹੈ ਜੀ ਕਿ ਦੋ ਮਹੀਨਿਆਂ 'ਚ ਬੱਤੀ ਲੱਖ ਕਿਵੇਂ ਆ ਗਿਆ ਖਾਤੇ 'ਚ, ਉਹ ਕਾਹਦਾ ਆਇਆ, ਕਿੱਥੋਂ ਆਇਆ, ਇਹਦਾ ਜਵਾਬ ਨਹੀਂ ਕਹਿੰਦੇ ਜੀ ਅਜੇ।
ਹੂੰ
ਸੋ ਅਜੇ ਇਹਦਾ ਮਤਲਬ ਸੀਬੀਆਈ ਦੱਸਣਾ ਚਾਹੁੰਦੀ ਹੈ ਕਿ ਹੋਰ ਰਾਜ਼ ਖੁੱਲਣਗੇ। ਤੇ ਜੇ ਹੁਣ ਦਸ ਆਈਪੀਐਸ ਨੇ ਤਾਂ ਉਹ ਕਿਹੜੇ ਰੈਂਕ ਦੇ ਨੇ ਜਨਾਬ, ਉੱਪਰ ਨੂੰ ਜਾ ਰਹੇ ਨੇ, I G rank, D I G rank, S S P ਜਾਂ ਉਸ ਪੱਧਰ ਦਾ, ਜਾਂ ਡੀਆਈਜੀ ਤੋਂ ਥੱਲੇ ਨੂੰ ਫਿਰ ਆਈ ਜਾਣਗੇ, ਐਸਐਸਪੀ ਆ ਗਿਆ ਜੀ, ਡੀਐਸਪੀ ਆ ਗਿਆ, ਉੱਧਰ ਨੂੰ ਜਾਣਾ, ਕਿੱਧਰ ਨੂੰ ਜਾਣਾ?
ਹੂੰ ਹੂੰ ਹੂੰ
ਸੁਣ ਉਹ ਨਾਮ ਸਾਰਿਆਂ ਨੂੰ ਇੰਤਜ਼ਾਰ ਹੈ ਕਿ ਉਹ ਨਾਮ, ਬੇਸ਼ੱਕ ਕੁਝ ਨਾਮਾਂ ਦਾ ਮਤਲਬ ਕਿ ਸੱਜਿਓ ਖੱਬਿਓ ਪਤਾ ਲੱਗਿਆ, ਪਰ ਜਦੋਂ ਤੱਕ ਸੀਬੀਆਈ ਦੇ ਰਿਕਾਰਡ ਚੋਂ ਨਾਮ ਨਹੀਂ ਚੜ੍ਹਦੇ, ਹੈ ਨਾ, ਉਹਨਾਂ ਨੂੰ ਜਨਤਕ ਨਹੀਂ ਕਰਦੀ ਆਪਣੇ ਪਲੇਟਫਾਰਮ ਤੋਂ, ਤਦ ਤੱਕ ਮੈਨੂੰ ਲੱਗਦਾ ਕਿਸੇ ਦਾ ਇੰਜ ਨਾਮ ਲੈਣਾ ਵਾਜਬ ਨਹੀਂ ਬਣਦਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਦਾ ਹਿੱਸਾ।
ਜੀ, ਜੀ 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 ਬਿਲਕੁਲ। ਹੂੰ ਹੂੰ
ਇਸੇ ਲਈ ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕਰ ਸਕੇ, ਇੱਕ ਡੀਆਈਜੀ ਦਾ ਜ਼ਿਕਰ ਹੈਗਾ, ਉਹ ਡੀਆਈਜੀ ਰੈਂਕ ਦੇ ਅਧਿਕਾਰੀ ਦਾ ਜ਼ਿਕਰ ਹੈਗਾ, ਇੱਕ ਚੀਫ ਸੈਕਟਰੀ ਰੈਂਕ ਦੇ ਅਧਿਕਾਰੀ ਦਾ ਜ਼ਿਕਰ ਹੈਗਾ।
ਹੂੰ ਹੂੰ ਹੂੰ
ਔਰ ਖਾਸ ਗੱਲ ਇਹ ਹੈ ਕਿ ਜਿਹੜੇ ਦਸ ਆਈਪੀਐਸ ਅਧਿਕਾਰੀ ਨੇ, ਇਹਨਾਂ ਚੋਂ ਸੱਤ ਤੋਂ ਅੱਠ ਕਹਿੰਦੇ ਵਰਕਿੰਗ ਪੋਜੀਸ਼ਨ 'ਚ ਨੇ, ਸਿੱਧੇ ਰੂਪ 'ਚ ਸਰਕਾਰ ਦੇ ਵਿੱਚ ਕੰਮ ਕਰ ਰਹੇ ਨੇ, ਇਸ ਵਾਰ ਇਸ ਸਮੇਂ ਸਿਸਟਮ 'ਚ ਨੇ।
ਜੀ, ਹੂੰ ਹੂੰ
ਸੋ ਇਸ ਲਈ ਹੁਣ ਸਿਰਫ ਇੰਤਜ਼ਾਰ ਉਹਦਾ ਹੈ ਕਿ ਅਧਿਕਾਰਕ ਤੌਰ ਤੇ ਉਹਨਾਂ ਦੇ ਨਾਮ ਐਲਾਨੇ ਜਾਣ, ਤੇ ਨਹੀਂ ਤਾਂ ਆਪਾਂ ਨੂੰ ਕਿਹੜਾ ਦੇਰ, ਆਪਾਂ ਦੱਸਣ ਨੂੰ ਕੀ ਹੈ।
ਜੀ।
ਪਰ ਸਵਾਲ ਇਹ ਤੋਂ ਅਗਲਾ ਹੈ, ਜੇ ਇਹ ਗੱਲ ਤੁਹਾਡੇ ਸਾਡੇ ਤੱਕ ਪਹੁੰਚ ਗਈ ਆ, ਤਾਂ ਪੰਜਾਬ ਸਰਕਾਰ ਨੂੰ ਪਤਾ ਹੀ ਨਹੀਂ ਜੀ ਕਿ ਭੁੱਲਰ ਤੋਂ ਇਲਾਵਾ ਹੁਣ ਇਹ ਕਿਹੜੇ ਨਾਮ ਨੇ ਚੌਦਾਂ ਜੀ ਅਫਸਰਾਂ ਦੇ, ਆਈਪੀਐਸ ਤੇ ਆਈਏਐਸ ਅਧਿਕਾਰੀਆਂ ਦੇ।
ਜੀ, ਹੂੰ ਹੂੰ ਜੀ
ਕੀ ਵਿਜੀਲੈਂਸ ਨੂੰ ਹੁਣ ਨਹੀਂ ਪਤਾ? ਉਹਨਾਂ ਦੀ ਜਾਂਚ ਕਰ ਲਵੇ ਵਿਜੀਲੈਂਸ। ਕਿਉਂ ਚੁੱਪ ਹੈ ਵਿਜੀਲੈਂਸ?
ਹੂੰ
ਵਿਜੀਲੈਂਸ ਉਧਰ ਨੂੰ ਕਿਉਂ ਨਹੀਂ ਵਧ ਰਹੀ?
ਜੀ।
ਸੋ ਇਹਦਾ ਰਿਮਾਂਡ ਲੈਣ ਦੇ ਅਰਥ ਕੁਝ ਹੋਰ ਲੈ ਜਾ, ਲੋਕ ਕਹਿੰਦੇ ਬਚਾਉਣਾ ਸੀਗਾ ਜੀ ਇਹ। ਸੋ ਇਸ ਲਈ ਹੁਣ ਕਾਲੇ ਧਨ ਨੂੰ ਚਿੱਟੇ ਧਨ ਕਰਨ ਵਾਲਾ, ਇਹ ਬੱਤੀ ਲੱਖ ਵਾਲਾ ਮਾਮਲਾ, ਇਹ ਚੌਦਾਂ ਅਧਿਕਾਰੀਆਂ ਵਾਲਾ ਮਾਮਲਾ, ਪ੍ਰਾਪਰਟੀਆਂ ਵਾਲਾ ਮਾਮਲਾ, ਉਧਰ ਈਡੀ ਦੀ ਐਂਟਰੀ, ਇਹ ਇੰਨਾ ਕੁਝ ਇਕੱਠਾ ਹੋ ਗਿਆ ਕਿ ਹੁਣ ਨਿਕਲਣਾ ਇਹਦੇ ਵਿੱਚੋਂ ਫਿਲਹਾਲ ਔਖਾ ਲੱਗਦਾ ਹੈ ਹਰਚਰਨ ਭੁੱਲਰ ਦਾ। ਪਰ ਸਵਾਲ ਤਾਂ ਇਹ ਹੈ ਕਿ ਜੀ ਉਹਨਾਂ ਦਾ ਕੀ ਬਣੂਗਾ ਜਿਹੜੇ ਮਤਲਬ ਪਿਛਲੇ ਕੁਝ ਦਿਨਾਂ ਤੋਂ ਦੋ ਦੋ ਗੋਲੀਆਂ ਖਾਂਦੇ ਸੀ ਸੌਣ ਦੀਆਂ, ਉਹ ਇੱਕ ਗੋਲੀ ਤੇ ਆਏ ਸੀ, ਆ ਹੁਣ ਚੌਦਾਂ ਨਾਮਾਂ ਦੇ ਜ਼ਿਕਰ ਨੇ, ਉਹਨਾਂ ਨੂੰ ਮਿਲਦਾ ਫਿਰ ਦੋ ਗੋਲੀਆਂ ਖਾਣ ਲਾ ਦੇਣ।
ਜੀ। ਅੱਛਾ ਦੀਪਕ ਜੀ, Punjab University ਵਾਲੇ ਮਾਮਲੇ ਦੇ ਵਿੱਚ ਦਸ ਨਵੰਬਰ ਬੜੀ ਅਹਿਮ ਤਾਰੀਖ ਹੋਣ ਵਾਲੀ ਹੈ, ਕੀ ਹੋ ਰਿਹਾ ਜੀ ਦਸ ਨਵੰਬਰ ਨੂੰ?
Punjab University ਦਾ ਮਾਮਲਾ ਹੁਣ ਪੰਜਾਬ ਦੀ ਹੋਂਦ ਦਾ ਮਾਮਲਾ ਬਣ ਗਿਆ।
ਹੂੰ
ਲੋਕ ਇਹਦੇ ਤੇ ਜਾਗਰੂਕ ਵੀ ਹੋ ਗਏ ਨੇ, ਲੋਕ ਇਕਜੁੱਟ ਵੀ ਹੋ ਰਹੇ ਨੇ। ਔਰ ਕੱਲ੍ਹ ਵਾਲੀ ਘਟਨਾ ਤੋਂ ਬਾਅਦ ਆਪਾਂ ਜਿਵੇਂ ਜ਼ਿਕਰ ਕੀਤਾ ਸੀ ਕਿ ਉਹ ਖੇਡ ਕੀਤਾ ਇਹਨਾਂ ਨੇ, ਮਤਲਬ ਜਿਹਨੂੰ ਆਪਾਂ ਕਹਿ ਸਕਦੇ ਹੋ ਕਿ ਝੂਠੀ ਖੇਡ ਖੇਡੀ ਲਿਖਤ ਪੜਤ ਦੀ, ਉਹਦੇ ਆਧਾਰ ਦੇ ਉੱਤੇ ਲੋਕਾਂ 'ਚ ਰੋਸਾ ਜੋ ਪਨਪ ਰਿਹਾ ਕਿ ਹੁਣ ਇਹ ਯੂਨੀਵਰਸਿਟੀ ਨੂੰ ਬਚਾਉਣਾ ਹੀ ਬਚਾਉਣਾ, ਉਹਦੇ ਵਿੱਚ ਵਿਦਿਆਰਥੀ ਵੀ ਨੇ, ਔਰ ਖਾਸ ਕਰਕੇ ਵਿਦਿਆਰਥੀ ਉਹ ਨੇ ਜਿਹੜੇ ਦੂਸਰੇ ਸੂਬਿਆਂ ਤੋਂ ਵੀ ਆਉਂਦੇ ਨੇ, ਉਹ ਵੀ ਲੜਾਈ ਲੜ ਰਹੇ ਨੇ ਇਸ ਯੂਨੀਵਰਸਿਟੀ ਦੀ।
ਹੂੰ ਹੂੰ ਜੀ।
ਪਰ ਸਵਾਲ ਇਹ ਹੈ ਜੀ ਕਿ ਜੇ ਵਿਦਿਆਰਥੀ ਨੇ, ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਵੀ ਕਿ ਸਰਕਾਰਾਂ, ਸਿਆਸਤਦਾਨ, ਸਿਸਟਮ ਲੜਾਈ ਕਿਉਂ ਨਹੀਂ ਲੜਦਾ ਨਜ਼ਰ ਆਉਂਦਾ।
ਹੂੰ ਹੂੰ
ਤਰਨ ਤਾਰਨ ਸਾਡੇ ਲਈ ਅਹਿਮ ਹੈ, ਸਾਰੀਆਂ ਧਿਰਾਂ ਤਰਨ ਤਾਰਨ ਨੇ, ਸਰਕਾਰ ਸਾਰੀ ਤਰਨ ਤਾਰਨ ਹੈ, ਮਤਲਬ ਵੋਟਾਂ ਪੈਣ ਤੋਂ ਬਾਅਦ ਅਸੀਂ ਇੱਥੇ ਆਵਾਂਗੇ।
ਹੂੰ ਹੂੰ
ਪਰ ਅੱਜ ਪੰਜਾਬ ਸਰਕਾਰ ਥੋੜੀ ਜਿਹੀ ਆਈ, ਮਤਲਬ ਥੋੜੀ ਜਿਹੀ ਤੋਂ ਮਤਲਬ ਹਰਪਾਲ ਚੀਮਾ ਦੀ ਅਗਵਾਈ ਦੇ ਵਿੱਚ ਇੱਕ ਵਫਦ ਅੱਜ ਰਾਜਪਾਲ ਨੂੰ ਮਿਲਣ ਗਿਆ ਇਸ ਯੂਨੀਵਰਸਿਟੀ ਦੇ ਮਾਮਲੇ ਤੇ, ਮੈਮੋਰੈਂਡਮ ਦਿੱਤਾ, ਮੀਡੀਆ ਨਾਲ ਗੱਲਬਾਤ ਕੀਤੀ।
ਜੀ।
ਉਹ ਤੋਂ ਬਾਅਦ ਉਸ ਵਫਦ ਦੇ ਵਿੱਚੋਂ ਮੀਤ ਹੇਅਰ ਜਿਹੜੇ ਮੈਂਬਰ ਪਾਰਲੀਮੈਂਟ ਨੇ ਔਰ ਮਾਲਵਿੰਦਰ ਕੰਗ ਜਿਹੜੇ ਇਸ ਯੂਨੀਵਰਸਿਟੀ ਦੀ ਮਤਲਬ ਲੀਡਰਸ਼ਿਪ ਦੀ ਪੈਦਾਇਸ਼ ਨੇ ਕਿ ਇਸ ਯੂਨੀਵਰਸਿਟੀ ਨੇ ਉਹਨਾਂ ਨੂੰ ਲੀਡਰ ਬਣਾਇਆ, ਵਿਦਿਆਰਥੀਆਂ ਦੇ ਲੀਡਰ ਰਹੇ ਨੇ, ਉਹ ਇੱਥੋਂ ਪ੍ਰੈਜ਼ੀਡੈਂਟ ਰਹੇ ਨੇ, ਉਹ ਮਾਲਵਿੰਦਰ ਕੰਗ ਤੇ ਐਮਪੀ ਨੇ, ਉਹ ਵੀ ਅਨੰਦਪੁਰ ਸਾਹਿਬ ਹਲਕੇ ਤੋਂ, ਤੇ ਨਾਲ ਮੀਤ ਹੇਅਰ, ਇਹ ਅੱਜ ਯੂਨੀਵਰਸਿਟੀ ਵਿਦਿਆਰਥੀਆਂ 'ਚ ਗਏ। ਪਰ ਉੱਥੇ ਲਲਕਾਰ ਜਥੇਬੰਦੀ ਨਾਲ ਸੰਬੰਧਿਤ ਇੱਕ ਬੱਚੀ ਨੇ ਤੇ ਕੁਝ ਹੋਰ ਵਿਦਿਆਰਥੀਆਂ ਨੇ ਸਵਾਲ ਜਵਾਬ ਕੀਤੇ।
ਜੀ।
ਉਹ ਸਵਾਲ ਜਵਾਬ ਤੋਂ ਬਾਅਦ ਇਹਨਾਂ ਨੂੰ ਉੱਥੋਂ ਛੱਡ ਕੇ ਜਾਣਾ ਪੈ ਗਿਆ। ਤੇ ਜਦੋਂ ਕਿ ਜਿਹੜਾ ਮੋਰਚਾ ਚੱਲ ਰਿਹਾ ਉਹਦੇ ਵੱਲੋਂ ਕਿਹਾ ਗਿਆ ਕਿ ਅਸੀਂ ਕਿਸੇ ਲੀਡਰ ਦਾ ਅਪਮਾਨ ਕਰਨ ਦਾ ਸਾਡਾ ਕੋਈ ਇਰਾਦਾ ਨਹੀਂਗਾ, ਜੇਕਰ ਅਜਿਹਾ ਕੁਝ ਹੋਇਆ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ, ਲੀਡਰ ਆਓ ਬੈਠੋ, ਕੋਈ ਗੱਲ ਨਹੀਂ। ਪਰ ਮੇਰਾ ਸਵਾਲ ਇਹ ਹੈ
ਹੂੰ ਹੂੰ
ਕਿ ਜਦੋਂ ਦਿੱਲੀ ਦੇ ਵਿੱਚ ਕੇਜਰੀਵਾਲ ਵਾਲਾ ਮਾਮਲਾ ਆਇਆ ਸੀ, ਤੁਹਾਡੇ ਧਿਆਨ 'ਚ ਹੋਣਾ, ਤਾਂ ਪੰਜਾਬ ਦੇ ਬਾਨਵੇਂ ਦੇ ਬਾਨਵੇਂ ਐਮਐਲਏ, ਐਮਪੀ, ਰਾਜ ਸਭਾ ਆ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਨੇ, ਸਾਰੇ ਉੱਥੇ ਦਿੱਲੀ ਨੂੰ ਭੱਜ ਗਏ ਸੀ।
ਹੂੰ ਹੂੰ
ਧਰਨਾ ਲਾ ਰਹੇ ਨੇ ਜੀ, ਕੋਈ ਸੜਕ ਤੇ ਲਿਟ ਰਿਹਾ ਜੀ, ਕੋਈ ਨਾਅਰੇ ਮਾਰ ਰਿਹਾ ਜੀ, ਬੜਾ ਕੁਝ ਕਰਨ ਗਏ ਸੀ।
ਜੀ।
ਫਿਰ ਆ ਲੰਘੇ ਦਿਨੀ, ਹਲੇ ਚਾਰ ਕੁ ਦਿਨ ਹੋਏ ਨੇ, ਇਹਨਾਂ ਦੀ ਸਵਾਤੀ ਮਾਲੀਵਾਲ ਨੇ ਇੱਕ ਖੁਲਾਸਾ ਕਰਤਾ। ਉਸ ਤੋਂ ਬਾਅਦ ਬੀਜੇਪੀ ਬੋਲਣ ਲੱਗ ਪਈ ਕਿ ਜੀ ਭਗਵੰਤ ਮਾਨ ਦੇ ਕੋਟੇ ਦੇ ਵਿੱਚੋਂ ਕੋਠੀ ਲੈ ਲਈ। ਉਹ ਕੋਠੀ ਤਾਂ ਪਹਿਲਾਂ ਰਾਘਵ ਚੱਢਾ ਦੇ ਕੋਲ ਸੀ, ਹੁਣ ਕੇਜਰੀਵਾਲ ਕੋਲ ਚਲੀ ਗਈ।
ਹੂੰ ਹੂੰ
ਪਰ ਮੁੱਖ ਮੰਤਰੀ ਸਾਹਿਬ ਸਫਾਈ ਦੇਣ ਆਏ ਉਸ ਦੇ ਉੱਤੇ ਮੀਡੀਆ ਦੇ ਵਿੱਚ, ਹੈ ਨਾ, ਵੀਡੀਓ ਜਾਰੀ ਕੀਤੀ ਕਿ ਨਹੀਂ ਜੀ, ਮੇਰੇ ਕੈਂਪ ਦਾ ਹੀ ਦਫ਼ਤਰ ਬਣਿਆ ਜੀ, ਉੱਥੇ ਤਾਂ ਮੈਂ ਹੀ ਦੇਖਦਾ ਜੀ, ਹੈ ਨਾ, ਐ ਝੂਠ ਫੈਲਾਈ ਜਾਂਦੇ।
ਹੂੰ ਹੂੰ
ਮਤਲਬ ਕੇਜਰੀਵਾਲ ਦਾ ਮਸਲਾ ਹੋਵੇ ਤਾਂ ਸਾਰੀ ਸਰਕਾਰ ਦਿੱਲੀ ਝੋਕ ਦਿਆਂਗੇ, ਉਹਦੇ ਉੱਤੇ ਕੋਈ ਸਵਾਲ ਆ ਜਾਵੇ ਤਾਂ ਅਸੀਂ ਮੀਡੀਆ 'ਚ ਆ ਕੇ ਵੀ ਗੱਲ ਕਰਾਂਗੇ, ਲੋਕਾਂ 'ਚ ਆ ਕੇ ਵੀ ਗੱਲ ਕਰਾਂਗੇ, ਪਰ Punjab University ਦੇ ਮਸਲੇ ਤੇ ਟਵੀਟ ਹੀ ਕਰਾਂਗੇ, Punjab University ਦੇ ਮਸਲੇ ਤੇ ਰਾਜਪਾਲ ਕੋਲੇ ਜਾਵਾਂਗੇ, ਧਰਾਤਲ ਦੀ ਲੜਾਈ ਨਹੀਂ ਲੜਾਂਗੇ।
ਹੂੰ ਹੂੰ
ਹੁਣ ਬਾਨਵੇਂ ਐਮਐਲਏ ਦੇ ਪੈਰਾਂ ਨੂੰ ਮਹਿੰਦੀ ਲੱਗੀ ਹੈ ਜੀ, ਹੁਣ ਦੱਸੋ ਕੀ ਹੈ?
ਹੂੰ
ਮਤਲਬ ਹੁਣ ਉਹ ਇੱਥੇ ਆ ਕੇ ਕਿਉਂ ਨਹੀਂ ਬੈਠੇ ਪਹਿਲੇ ਦਿਨ? ਸਵਾਲ ਇਹ ਵੀ ਹੈ।
ਜੀ।
ਦੂਸਰੇ ਪਾਸੇ ਇਹ ਸਾਡੀ ਆਮ ਲੋਕਾਂ ਦੀ ਵੀ ਕੀ ਧਾਰਨਾ ਬਣਦੀ ਜਾ ਰਹੀ ਹੈ ਕਿ ਜੇ ਰੋਡਵੇਜ ਵਾਲਿਆਂ ਦਾ ਮਸਲਾ ਹੈ, ਹੈ ਨਾ, ਤਾਂ ਰੋਡਵੇਜ ਦੇ ਮੁਲਾਜ਼ਮ ਹੜਤਾਲ ਕਰਨ, ਜੇ ਕਿਸਾਨੀ ਦਾ ਮਸਲਾ ਤਾਂ ਕਿਸਾਨ ਹੀ ਧਰਨਿਆਂ ਤੇ ਬੈਠਣ, ਹੈ ਨਾ, ਜੇ ਹੁਣ ਯੂਨੀਵਰਸਿਟੀ ਦਾ ਮਸਲਾ ਤਾਂ ਵਿਦਿਆਰਥੀ ਉਹ ਲੜਾਈ ਲੜਨ।
ਹੂੰ ਜੀ, ਹੂੰ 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 ਹੂੰ
ਬਈ ਯੂਨੀਵਰਸਿਟੀ 'ਚ ਵਿਦਿਆਰਥੀ ਪੜ੍ਹਦੇ ਨੇ, ਯੂਨੀਵਰਸਿਟੀ ਪੰਜਾਬ ਦੀ ਹੈ, ਤੇ ਫਿਰ ਲੜਾਈ ਪੰਜਾਬ ਨੂੰ ਲੜਨੀ ਚਾਹੀਦੀ ਹੈ।
ਹੂੰ ਹੂੰ
ਤੇ ਪੰਜਾਬ ਨੇ ਆਪਣੇ ਨੁਮਾਇੰਦੇ ਇੱਕ ਸੌ ਸਤਾਰਾਂ ਚੁਣੇ ਨੇ ਐਮਐਲਏ ਦੇ ਰੂਪ 'ਚ, ਪੰਜਾਬ ਨੇ ਆਪਣੇ ਨੁਮਾਇੰਦੇ ਤੇਰਾਂ ਚੁਣੇ ਨੇ ਲੋਕ ਸਭਾ ਦੇ ਨੁਮਾਇੰਦਿਆਂ ਦੇ ਤੌਰ ਤੇ, ਸੱਤ ਰਾਜ ਸਭਾ ਜਾਂਦੇ ਨੇ, ਉਹ ਕੀ ਕਰਨੇ ਆ ਜੀ ਫਿਰ ਜੇ ਉਹ ਲੜਾਈ ਉਹ ਨਹੀਂ ਲੜ ਸਕਦੇ ਲੋਕਾਂ ਦੀ?
ਹੂੰ ਹੂੰ
ਸੋ ਇਹ ਵੀ ਸਵਾਲ ਹੈ। ਦੂਸਰੇ ਪਾਸੇ ਕੁਝ ਲੋਕਾਂ ਦਾ ਇਹ ਮੰਨਣਾ ਕਿ ਜੀ ਇਹ ਸੈਨੇਟ ਚੰਗਾ ਹੋ ਗਿਆ ਜੀ, ਭੰਗ ਹੋ ਗਈ, ਇਹ ਜੀ ਬੋਝ ਸੀ ਕਹਿੰਦੇ।
ਜੀ।
ਮੈਨੂੰ ਕਮਾਲ ਲੱਗੀ, ਪ੍ਰੋਫੈਸਰ ਰਹੇ ਨੇ ਇਸੇ ਯੂਨੀਵਰਸਿਟੀ ਦੇ, ਹੈ ਨਾ, ਪ੍ਰੋਫੈਸਰ ਮੁਹੰਮਦ ਖਾਲਿਦ ਹੋਰੀ, ਉਹ ਸੈਨੇਟ ਦਾ ਹਿੱਸਾ ਵੀ ਰਹੇ ਨੇ, ਉਹ ਸਿੰਡੀਕੇਟ ਦਾ ਹਿੱਸਾ ਵੀ ਰਹੇ ਨੇ।
ਹੂੰ
ਉਹਨਾਂ ਨੇ ਇੱਕ ਬੜਾ ਕਮਾਲ ਦੀ, ਕਹਿੰਦੇ ਵੀ ਮੇਰੇ ਹੀ ਸਾਥੀ ਜਿਹੜੇ ਨਾਲ ਪੜ੍ਹਾਉਂਦੇ ਪੜ੍ਹਾਉਂਦੇ ਰਹੇ, ਉਹ ਯੂਨੀਵਰਸਿਟੀਆਂ 'ਚ ਹੁਣ ਵੀ ਕੰਮ ਕਰਦੇ, ਉਹ ਕਹਿੰਦੇ ਨੇ ਵੀ ਇਹ ਤਾਂ ਐਵੇਂ ਬੋਝ ਹੈ ਜੀ ਆਰਥਿਕ, ਇਹਦੀ ਕੀ ਲੋੜ ਸੀ? ਕਹਿੰਦੇ ਮੈਂ ਕਿਹਾ ਫਿਰ ਜਿਹੜੇ ਐਮਪੀ ਚੁਣਦੇ ਉਹ ਵੀ ਬੋਝ ਬਹੁਤ ਬਣਦੇ ਨੇ, ਫਿਰ ਚੁਣਨੇ ਬੰਦ ਕਰ ਦਈਏ।
ਹੂੰ ਹੂੰ
ਐਮਐਲਏ ਚੁਣਦੇ ਆ ਆਪਾਂ, ਉਹ ਵੀ ਆਰਥਿਕ ਬੋਝ ਬਹੁਤ ਬਣਦਾ, ਖਰਚਾ ਬਹੁਤ ਪੈਂਦਾ, ਚੁਣਨੇ ਬੰਦ ਕਰ ਦਈਏ। ਮਤਲਬ ਇਹ ਕਿਹੜਾ ਤਰੀਕਾਕਾਰ ਹੋਇਆ?
ਹੂੰ ਹੂੰ
ਸੋ ਇਸ ਲਈ ਜਿਹੜਾ ਇੱਕ ਹੱਕ ਮਿਲਿਆ ਹੋਇਆ ਸੀ, ਤੁਸੀਂ ਉਹਨੂੰ ਖੋਹ ਕੇ ਉਹਦਾ ਕੇਂਦਰੀਕਰਨ ਕਰਨ ਜਾ ਰਹੇ ਹੋ। ਇਹਦੇ ਉੱਤੇ ਸਮੁੱਚੀਆਂ ਧਿਰਾਂ ਨੂੰ, ਜਦੋਂ ਵੀ ਸੂਬੇ ਦਾ ਕੋਈ ਮਸਲਾ ਆਵੇ ਤਾਂ ਉਹਦੇ ਉੱਤੇ ਸਾਰੀਆਂ ਧਿਰਾਂ ਨੂੰ ਖੜਨਾ ਚਾਹੀਦਾ, ਨਾ ਕਿ ਇੰਤਜ਼ਾਰ ਕਰੀਏ ਕਿ ਜਿਹੜੀਆਂ ਉਹਦੇ ਨਾਲ ਸਿੱਧੇ ਰੂਪ 'ਚ ਜੁੜੀਆਂ ਨੇ ਉਹੀ ਲੜਾਈ ਲੜਨ। ਇਹ ਪੰਜਾਬ ਦੀ ਲੜਾਈ ਹੈ ਔਰ ਦਸ ਨਵੰਬਰ ਨੂੰ ਵੱਡੀ ਕਾਲ ਹੈ ਵਿਦਿਆਰਥੀਆਂ, ਜਿਹੜਾ ਮੋਰਚਾ ਬਣਿਆ ਹੋਇਆ ਯੂਨੀਵਰਸਿਟੀ ਬਚਾਓ ਮੋਰਚਾ, ਉਹਦੇ ਵੱਲੋਂ ਕਿ ਖੁੱਲ੍ਹਾ ਧਰਨਾ ਲਾਵਾਂਗੇ।
ਜੀ।
ਤੇ ਹੋ ਸਕਦਾ ਉਦਣ ਚੰਡੀਗੜ੍ਹ 'ਚ ਐਂਟਰੀ ਬੈਨ ਹੋਵੇ ਬਾਹਰਲਿਆਂ ਦੀ, ਹੋ ਸਕਦਾ ਯੂਨੀਵਰਸਿਟੀ ਦੇ ਗੇਟ ਬੰਦ ਹੋਣ ਬਾਹਰਲਿਆਂ ਦੇ ਜਾਣ ਲਈ, ਹੋ ਸਕਦਾ ਉਸ ਦਿਨ ਕੱਲੀ ਯੂਨੀਵਰਸਿਟੀ ਦੇ ਗੇਟ ਦੇ ਅੰਦਰ ਹੀ ਨਹੀਂ, ਗੇਟ ਦੇ ਬਾਹਰ ਵੀ ਤੇ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਵੀ ਧਰਨੇ ਹੀ ਧਰਨੇ ਨਜ਼ਰ ਆਉਣ, ਇਹ ਵੀ ਹੋ ਸਕਦਾ।
ਹੂੰ ਤੇ ਦੀਪਕ ਜੀ, ਮਜੀਠੀਆ ਨੂੰ ਰਾਹਤ ਨਹੀਂ ਮਿਲੀ ਹੈ, ਕੱਲ੍ਹ ਨੂੰ ਫੇਰ ਤੋਂ ਸੁਣਵਾਈ ਹੋਣੀ ਹੈ, ਕੀ ਵੇਰਵਾ ਜੀ ਇੱਥੇ?
ਬਿਲਕੁਲ ਜੀ, ਬਿਕਰਮ ਮਜੀਠੀਆ ਪੱਚੀ ਜੂਨ ਤੋਂ ਵਿਜੀਲੈਂਸ ਦੀ ਗ੍ਰਿਫਤ 'ਚ ਨੇ, ਜਦੋਂ ਉਹਨਾਂ ਨੂੰ ਘਰੋਂ ਚੱਕ ਲਿਆ ਸੀ।
ਹੂੰ
ਮਤਲਬ ਜੇ ਪੱਚੀ ਤੋਂ ਬਾਅਦ ਆਪਾਂ ਦੇਖੀਏ ਤਾਂ ਜੁਲਾਈ ਪੂਰਾ ਗਿਆ, ਅਗਸਤ ਪੂਰਾ ਗਿਆ, ਸਤੰਬਰ ਪੂਰਾ ਗਿਆ, ਅਕਤੂਬਰ ਪੂਰਾ ਗਿਆ, ਨਵੰਬਰ ਚੱਲ ਰਿਹਾ। ਮਤਲਬ ਚਾਰ ਮਹੀਨਿਆਂ ਤੋਂ ਉੱਪਰ, ਸਵਾ ਚਾਰ ਮਹੀਨਿਆਂ ਦਾ ਲਗਭਗ ਵਕਫਾ ਹੋ ਗਿਆ ਉਹਨਾਂ ਨੂੰ ਇਸ ਮੌਕੇ ਵਿਜੀਲੈਂਸ ਦੀ ਗ੍ਰਿਫਤ ਦੇ ਵਿੱਚ। ਰਾਹਤ ਨਹੀਂ ਮਿਲੀ ਤੇ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਅੱਜ ਹਾਈ ਕੋਰਟ 'ਚ ਸੁਣਵਾਈ ਸੀ, ਹੈ ਨਾ, ਜਿਰ੍ਹਾ ਹੋਈ, ਸਵੇਰੇ ਹੋਈ ਹੈ, ਫਿਰ ਮਤਲਬ ਅੱਧੇ ਦਿਨ ਤੋਂ ਬਾਅਦ ਦੁਪਹਿਰ ਬਾਅਦ ਫਿਰ ਦੁਬਾਰਾ ਜਿਰ੍ਹਾ ਹੋਈ, ਬਹਿਸ ਹੋਈ ਹੈ, ਪਰ ਰਾਹਤ ਨਹੀਂ ਮਿਲੀ, ਤੁਰੰਤ ਫੌਰੀ ਰਾਹਤ ਨਹੀਂ ਮਿਲੀ। ਜ਼ਮਾਨਤ ਦੀ ਅਰਜ਼ੀ ਲਾਈ ਸੀ, ਜ਼ਮਾਨਤ ਨਹੀਂ ਮਿਲੀ, ਪਰ ਸੁਣਵਾਈ ਜਾਰੀ ਹੈ, ਇਸ ਲਈ ਕੱਲ੍ਹ ਤੇ ਅਜੇ ਗੱਲ ਪਈ ਹੈ।
ਹੂੰ ਹੂੰ
ਪਰ ਜਿੱਥੇ ਬਿਕਰਮ ਮਜੀਠੀਆ ਹੋਰਾਂ ਦੀਆਂ ਇਸ ਤਰ੍ਹਾਂ ਮੁਸ਼ਕਲਾਂ ਵਧੀਆਂ ਨੇ ਕਿ ਉਹ ਪਿਛਲੇ ਚਾਰ ਸਵਾ ਚਾਰ ਮਹੀਨੇ ਤੋਂ ਅੰਦਰ ਨੇ, ਉਧਰ ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ, ਪਰ ਰਾਜਨੀਤਿਕ ਤੌਰ ਤੇ ਉਹਨੂੰ ਪ੍ਰਚਾਰਿਆ ਇੰਜ ਜਾ ਰਿਹਾ ਕਿ ਜਿਵੇਂ ਉਹ ਡਰੱਗ ਮਾਮਲੇ 'ਚ ਫਸੇ ਹੋਣ ਜੀ, ਚਿੱਟੇ ਦੇ ਮਾਮਲੇ 'ਚ। ਪਰ ਪਤਾ ਲੱਗ ਰਿਹਾ ਕਿ ਕੁਝ ਅਜਿਹੇ ਮਾਮਲੇ ਦੀ ਵੀ ਤਿਆਰੀ ਸਰਕਾਰ ਕਰ ਰਹੀ ਹੈ ਕਿ ਪੈਰਲਲ ਇੱਕ ਹੋਰ ਮਾਮਲਾ ਪਾਇਆ ਜਾਵੇ, ਉਹਦੀ ਵੀ ਤਿਆਰੀ ਹੈਗੀ ਆ।
ਹੂੰ ਹੂੰ
ਪਰ ਇੱਕ ਇਹਦੇ ਵਿੱਚ ਗੌਰ ਕਰਨ ਵਾਲੀ ਗੱਲ ਇਹ ਹੈ ਜੀ ਕਿ ਬਾਦਲ ਧਿਰ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ, ਜਿਵੇਂ ਬਿਕਰਮ ਮਜੀਠੀਆ ਨੂੰ ਭੁੱਲੇ ਗਿਆ ਹੋਵੇ ਕੋਈ, ਤੁਹਾਡੇ ਧਿਆਨ ਚ ਇੱਥੇ ਚ ਆਇਆ ਬਈ ਜੀ ਕੋਈ ਕਿ ਕਦੇ ਹੁਣ ਧਰਨਾ ਪਹਿਲੀ ਪੇਸ਼ੀਆਂ ਤੇ ਇੱਕ ਦੋ ਤੇ ਗੱਲ ਤੁਰੀ, ਜਦੋਂ ਮੋਹਾਲੀ ਲਿਆਂਦਾ ਗਿਆ ਤਦ ਇੱਕ ਦੋ ਵਾਰ ਗਏ ਇੱਧਰ ਉੱਧਰ ਰੌਲਾ ਰੌਲਾ ਪਾਇਆ, ਉਹ ਤੋਂ ਬਾਅਦ ਮੈਨੂੰ ਤਾਂ ਇਹ ਲੱਗਦਾ ਕਿ ਬਾਦਲ ਧਿਰ ਨੇ ਜਿਵੇਂ ਏਜੰਡਾ ਹੀ ਛੱਡਤਾ ਜੀ।
ਹੂੰ ਹੂੰ
ਸੋ ਕੀ ਫਿਰ ਇਹ ਮੰਨੀਏ ਕਿ ਕੱਲ੍ਹ ਨੂੰ ਕੋਈ ਹੋਰ ਧਿਰ ਬਿਕਰਮ ਮਜੀਠੀਆ ਦਾ ਸਾਥ ਦਊਗੀ, ਜਾਂ ਅਕਾਲੀ ਦਲ ਬਾਦਲ ਧਿਰ ਨੇ ਮੰਨ ਲਿਆ ਕਿ ਹੁਣ ਇਹਦਾ ਛੁੱਟਣਾ ਔਖਾ ਹੈ, ਇਹ ਤਾਂ ਮੁਸ਼ਕਲ ਲੰਬੀ ਫਸ ਗਿਆ, ਜਾਂ ਫਿਰ ਇਹ ਕੱਲ੍ਹ ਨੂੰ ਬਾਹਰ ਆ ਕੇ ਕਿਸੇ ਹੋਰ ਪਾਲੇ 'ਚ ਖੜਾ ਨਜ਼ਰ ਆਊਗਾ? ਇਹ ਸਾਰੇ ਸਵਾਲ ਇਸ ਲਈ ਖੜੇ ਹੋ ਰਹੇ ਨੇ ਕਿ ਜੇ ਤੁਸੀਂ ਤਾਂ ਲੀਡਰ ਨੂੰ ਆਪਣੇ ਨੂੰ ਸਹੀ ਮੰਨਦੇ ਹੋ, ਫਿਰ ਤੁਸੀਂ ਨਾਲ ਲੜਦੇ ਕਿਉਂ ਨਹੀਂ ਉਹਦੇ ਲਈ, ਤੇ ਜੇ ਉਹ ਗਲਤ ਮੰਨਦੇ ਹੋ ਫਿਰ ਜਨਤਕ ਤੌਰ ਤੇ ਕਹਿੰਦੇ ਕਿਉਂ ਨਹੀਂ ਕਿ ਅਸੀਂ ਪਾਰਟੀ ਚੋਂ ਪਰੇ ਕੀਤਾ ਜੀ? ਇਹ ਸਵਾਲ ਬਾਦਲ ਧਿਰ ਤੇ ਵੀ ਖੜਾ ਤੇ ਕੁਝ ਧਿਰਾਂ ਜਿਹੜੀਆਂ ਮਜੀਠੀਆ ਦੇ ਨੇੜਲੀਆਂ ਨੇ, ਉਹ ਕਹਿੰਦੇ ਇਹ ਬਦਲਾਖੋਰੀ ਦੀ ਲੜਾਈ ਹੈ, ਇਹ ਸਿਆਸਤ ਦੀ ਲੜਾਈ ਹੈ, ਇਹ ਇਸ ਨੂੰ ਜਾਣਬੁੱਝ ਕੇ ਗਲਤ ਰੰਗਤ ਦਿੱਤੀ ਜਾ ਰਹੀ ਹੈ।
ਜੀ।
ਤਰਨਤਾਰਨ 'ਚ ਵੀ ਇਹ ਮੁੱਦਾ ਨਾਲ ਨਾਲ ਗੂੰਜ ਰਿਹਾ ਜੀ।
ਹੂੰ ਤੇ Pathanmajra ਖਿਲਾਫ lookout notice ਕੱਢਿਆ ਗਿਆ ਜੀ, ਹੁਣ ਕਿਉਂ ਕੱਢਿਆ ਗਿਆ ਉਹ?
ਹਾਂ, ਕਮਾਲ ਹੈ ਜੀ। ਹੁਣ ਉਹ ਲੰਘ ਗਏ ਹੋਣੇ ਨਾ ਬਾਹਰ ਬੂਰ ਨੂੰ ਜੀ, ਤਾਂ ਕੱਢਿਆ, ਤੇ ਜਾਣ ਤੋਂ ਬਾਅਦ ਕੱਢਿਆ ਨਾ, ਇਸ ਲਈ ਜੇ ਪਹਿਲਾਂ ਕੱਢ ਦਿੰਦੇ ਫਿਰ ਜਾਣਾ ਔਖਾ ਹੋ ਜਾਂਦਾ।
ਹੂੰ ਹੂੰ
ਤੁਸੀਂ ਇਹ ਦੇਖੋ ਕਿ Pathanmajra ਐਮਐਲਏ ਹੈ, ਆਮ ਆਦਮੀ ਪਾਰਟੀ ਦਾ ਐਮਐਲਏ ਆ, ਸੱਤਾਧਾਰੀ ਧਿਰ ਦਾ ਐਮਐਲਏ ਆ, ਸਰਕਾਰ ਦਾ ਫੁੱਫੜ ਹੈ, ਮਤਲਬ ਸਰਕਾਰ ਦਾ ਫੁੱਫੜ ਤੋਂ ਮਤਲਬ ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ ਦਾ ਫੁੱਫੜ, ਮਤਲਬ ਇਸ ਲਈ ਹੈ ਨਾ ਉਹਨਾਂ ਦਾ ਫੁੱਫੜ ਲੱਗਦਾ ਰਿਸ਼ਤੇਦਾਰੀ ਦੇ ਵਿੱਚ।
ਹੂੰ
ਸੋ ਇਸ ਲਈ ਉਹ ਵਿਅਕਤੀ ਜੇ ਉਹਦੇ ਉੱਤੇ ਇਹੋ ਜਿਹਾ ਮਾਮਲਾ ਮਤਲਬ ਬਲਾਤਕਾਰੀ ਦਾ ਮਾਮਲਾ ਹੈ ਨਾ, ਇਹੋ ਜਿਹਾ ਮਾਮਲਾ ਜੇ ਦਰਜ ਹੁੰਦਾ ਹੈ ਤਾਂ ਉਹ ਅਦਾਲਤ ਦੇ ਵਿੱਚ ਜਾ ਕੇ ਸਾਬਤ ਹੋਣਾ ਸਹੀ ਹੈ, ਸੱਚ ਹੈ, ਝੂਠ ਹੈ ਪਰ ਉਸ ਤੋਂ ਪਹਿਲਾਂ ਹੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਪਾਉਂਦੀ।
ਜੀ,
ਫਿਰ ਕਹਿੰਦੇ ਜੀ ਉਹਦੇ ਮੁੰਡੇ ਸਣੇ ਬੱਤੀਆਂ ਤੇ ਪਰਚਾ ਦਰਜ ਕਰ ਲਿਆ ਜੀ, ਕਿ ਉਹਨੇ ਭਜਾਤਾ ਜੀ, ਲੁਕੋ ਲਿਆ ਜੀ, ਰਿਸ਼ਤੇਦਾਰਾਂ ਦੇ ਉੱਤੇ ਹੈ ਜੀ, ਹਰਿਆਣੇ 'ਚ ਲੁਕੋਇਆ ਜੀ। ਪਰ ਉਹ ਅਦਾਲਤ ਦੇ ਵਿੱਚ ਕਿਸੇ ਮਾਮਲੇ ਤੇ ਪੇਸ਼ ਨਹੀਂ ਹੋਇਆ। ਹੁਣ ਜਿਵੇਂ ਪੇਸ਼ੀ ਸੀ, ਨਹੀਂ ਆਇਆ, ਤੇ ਕਹਿੰਦੇ ਜਦੋਂ ਹੁਣ ਆ ਨਹੀਂ ਰਿਹਾ ਜੀ ਤਾਂ ਅਸੀਂ ਲੁੱਕ ਆਊਟ ਨੋਟਿਸ ਕਢਾਇਆ ਜੀ ਕਿ ਕਿਤੇ ਜੀ ਵਿਦੇਸ਼ ਨੂੰ ਨਾ ਚਲਾ ਜਾਵੇ।
ਹੂੰ ਹੂੰ
ਤੇ ਭਾਈ ਅੱਧੇ ਤੋਂ ਜ਼ਿਆਦਾ ਪੰਜਾਬ ਪਹਿਲਾਂ ਹੀ ਕਹੀ ਜਾਂਦਾ ਕਿ ਉਹ ਤਾਂ ਵਿਦੇਸ਼ ਤੋਂ ਵੀਡੀਓ ਪਾਉਂਦਾ, ਉਹ ਤਾਂ ਬਾਈ ਨੇਪਾਲ ਟੱਪ ਗਿਆ ਜੀ, ਉੱਥੋਂ ਭੇਜਦਾ ਸਾਰੀਆਂ ਵੀਡੀਓ, ਸਾਰਾ ਕੁਝ। ਤੇ ਇਸ ਲਈ ਪਤਾ ਨਹੀਂ ਸੀ ਸਰਕਾਰ ਨੂੰ, ਸ਼ਾਇਦ ਇੰਨੀ ਦੇਰ ਬਾਅਦ ਸਮਝ ਆਈ ਕਿ ਹਾਂ ਉਹ ਮਤਲਬ ਲੱਗ ਇਹ ਰਿਹਾ ਕਿ ਜਿਵੇਂ ਇੱਕ ਤਕੜੀ ਧਿਰ ਉਹਦੀ ਪਿੱਠ ਤੇ ਆ ਹੁਣ ਇਸ ਸਰਕਾਰ ਦੇ ਮੁਕਾਬਲੇ ਜਿਹੜੀ ਬੜੀ ਸਰਕਾਰ ਹੈ, ਉਹਦੇ ਵੀ ਉੱਪਰ ਜਿਹੜੀ ਸਰਕਾਰ ਹੈ, ਉਹਨਾਂ ਨੇ ਕਹਿੰਦੇ ਸ਼ਾਇਦ ਰਾਹ ਦਿੱਤਾ ਉਹਨਾਂ ਨੂੰ।
ਹੂੰ
ਸੋ ਇਸ ਲਈ ਉਹ ਲੰਘ ਗਿਆ ਜੀ। ਤੇ ਹੁਣ ਕੱਲ ਨੂੰ ਜਦੋਂ ਦੁਬਾਰਾ ਜ਼ਮਾਨਤ ਮਿਲ ਜੂ, ਕੇਸ ਚੱਲੂ, ਫਿਰ ਅਗਲਾ ਵਾਪਸ ਵੀ ਆਜੂ, ਬਾਹਰ ਵੀ ਆਜੂ, ਫਿਰ ਸਾਹਮਣੇ ਤੋਂ ਟੱਕਰੂਗਾ। ਹੁਣ ਇੱਥੇ ਵੀ ਲੋਕ ਰਾਜਨੀਤੀ ਤੋਂ ਪ੍ਰੇਰਿਤ ਮਾਮਲਾ ਹੀ ਦੇਖਦੇ ਆ ਇਹਨੂੰ
ਜੀ,
ਖਾਸ ਕਰਕੇ ਪਠਾਨ ਮਾਜਰੇ ਵਾਲੀ ਧਿਰ ਨੂੰ ਰਾਜਨੀਤੀ ਤੋਂ ਪ੍ਰੇਰਿਤ ਦੇਖਦੀ ਆ ਹੈ, ਜਿਹੜੀ ਵਿਰੋਧੀ ਧਿਰ ਆ ਉਹ ਕਹਿੰਦੀ ਨਾ ਜੀ। ਪਰ ਇਹ ਕਿਵੇਂ ਹੋ ਸਕਦਾ ਜੀ ਕਿ ਸਰਕਾਰ ਇੱਕ ਚੁਣੇ ਨੁਮਾਇੰਦੇ ਨੂੰ ਵੀ ਜੇ ਉਹਦੇ ਤੇ ਕਾਰਵਾਈ ਹੈ ਤਾਂ ਉਹਨੂੰ ਵੀ ਫੜ ਨਹੀਂ ਪਾਉਂਦੀ, ਤੇ ਉਹ ਜਿਹਨੂੰ ਚਾਹਣ ਕਹਿੰਦੇ ਜੀ ਅਸੀਂ ਕਿਤੋਂ ਵੀ ਪਤਾਲ ਚੋਂ ਵੀ ਲੱਭ ਲਿਆਉਂਦੇ ਹਾਂ ਜੀ।
ਹੂੰ
ਸੋ ਇਹ ਮੰਨਿਆ ਜਾ ਸਕਦਾ ਜੀ ਕਿ ਪੁਲਿਸ ਭਾਲਣਾ ਚਾਹਵੇ ਤੇ ਭਾਲ ਨਾ ਸਕੇ ਤੇ ਇਸ ਲਈ ਜੇ ਉਹ ਅੱਜ ਲੁੱਕਆਊਟ ਨੋਟਿਸ ਮੰਗਿਆ ਤਾਂ ਇਹਦਾ ਮਤਲਬ ਉਹੀ ਹੈ ਕਿ ਪਹਿਲਾਂ ਭਾਈ ਰਾਹ ਦੇ ਦਿਓ, ਲੰਘ ਜਾਵੇ, ਬਾਅਦ ਚੋਂ ਨੋਟਿਸ ਜਾਰੀ ਕਰਾ ਦਾਂਗੇ।
ਜੀ। ਹੂੰ ਦੀਪਕ ਜੀ, ਬਿਹਾਰ ਚੋਣਾਂ ਦੇ ਵਿੱਚ ਲੋਕਤੰਤਰ ਦਾ ਕੀ ਬਣੇਗਾ? ਕੀ ਲੋਕਤੰਤਰ ਹੋਰ ਡੂੰਘੇ ਖੂਹ ਦੇ ਵਿੱਚ ਡਿੱਗ ਜਾਏਗਾ?
ਹੂੰ ਹੂੰ ਬਿਲਕੁਲ ਜੀ, ਜਿਸ ਤਰ੍ਹਾਂ ਦੀ ਸਥਿਤੀ ਬਣਦੀ ਜਾ ਰਹੀ ਆ, ਮੈਂ ਇੱਕ ਲੇਖ ਪੜ੍ਹ ਰਿਹਾ ਸੀਗਾ, ਉਹ ਕਹਿੰਦੇ ਵੀ ਬਿਲਕੁਲ ਚੰਗੀ ਗੱਲ ਹੈ ਕਿ ਵੋਟ ਸੁਧਾਈ ਹੋਣੀ ਚਾਹੀਦੀ ਆ, ਤੇ ਪਰ ਕਹਿੰਦੇ ਜੇ ਵੋਟ ਸੁਧਾਈ ਤੇ ਵੋਟਰਾਂ ਨੂੰ ਇਹ ਯਕੀਨ ਨਾ ਹੋਵੇ ਫਿਰ ਇਹਦਾ ਮਤਲਬ ਉਹਦੇ ਕੀ ਮਾਇਨੇ ਨੇ।
ਹੂੰ ਹੂੰ
ਸੋ ਇਸ ਲਈ ਹੁਣ ਅੱਜ ਮਤਲਬ ਕਿ ਕਿਹਾ ਜਾ ਰਿਹਾ ਜੀ ਕਿ ਵੋਟਾਂ ਲੋਕ ਘੱਟ ਪਾਉਣ ਨਿਕਲੇ। ਕਹਿੰਦੇ ਕਿ ਜੇ ਘੱਟ ਵੋਟਾਂ ਪਾਉਣ ਨਿਕਲਣ ਤਾਂ ਕਹਿੰਦੇ ਕਿ ਮੰਨਿਆ ਜਾਂਦਾ ਕਿ ਸਰਕਾਰ ਦੇ ਖਿਲਾਫ ਇੰਨਾ ਰੋਸਾ ਨਹੀਂ ਹੈ, ਤੇ ਜੇ ਬਹੁਤ ਵੱਡੀ ਤਾਦਾਦ 'ਚ ਲੋਕ ਵੋਟਾਂ ਪਾਉਣ ਬਾਹਰ ਨਿਕਲਣ ਤਾਂ ਸਰਕਾਰ ਦੇ ਖਿਲਾਫ ਰੋਸਾ ਹੁੰਦਾ। ਜਦੋਂ ਕਿ ਮੈਂ ਦੇਖ ਰਿਹਾ ਸੀ ਚੌਂਹਠ ਪੁਆਇੰਟ ਛਿਆਲੀ ਪ੍ਰਤੀਸ਼ਤ, ਮਤਲਬ ਲਗਭਗ ਪੈਂਹਠ ਫੀਸਦੀ ਦੇ ਨੇੜੇ, ਸਾਢੇ ਚੌਂਹਠ ਫੀਸਦੀ ਦੇ ਨੇੜੇ ਵੋਟਾਂ ਪੋਲ ਹੋਣ ਦਾ ਮੁੱਢਲਾ ਜਿਹੜੀ ਰਿਪੋਰਟ ਆ ਉਹ ਆਈ ਹੈ। ਵੈਸੇ ਤਾਂ ਇੱਥੇ ਹਫ਼ਤੇ ਹਫ਼ਤੇ ਬਾਅਦ ਵੀ ਬਦਲ ਜਾਂਦੇ ਅੰਕੜੇ ਅੱਜ ਟੈਕਨੋਲੋਜੀ ਦੇ ਯੁੱਗ ਦੇ ਵਿੱਚ, ਆਪਾਂ ਪਿਛਲੀ ਵਾਰ ਦੇਖੀਆਂ ਹੈ ਨਾ, ਪਰ ਫਿਰ ਵੀ ਚਲੋ ਜੋ ਮੁੱਢਲੀ ਜਾਣਕਾਰੀ ਦਿੱਤੀ ਗਈ ਚੋਣ ਕਮਿਸ਼ਨ ਵੱਲੋਂ, ਸਾਢੇ ਚੌਂਹਠ ਫੀਸਦੀ ਵੋਟਾਂ ਪੋਲ ਹੋਈਆਂ, ਅੱਧੀਆਂ ਸੀਟਾਂ ਦੇ ਉੱਤੇ, ਮਤਲਬ ਲਗਭਗ ਇੱਕ ਸੌ ਇੱਕੀ ਸੀਟਾਂ ਦੇ ਉੱਤੇ ਅੱਜ ਚੋਣ ਹੋ ਗਈ ਜੀ, ਤੇਜਸਵੀ ਵੀ ਉਹਦੇ ਵਿੱਚ ਹੈਗਾ, ਹੈ ਨਾ।
ਹੂੰ
ਸੋ ਇਸ ਲਈ ਇਹ ਵੋਟ ਪ੍ਰਕਿਰਿਆ ਨਿਬੜਨ ਦੇ ਨਾਲ ਇਹ ਸਵਾਲ ਇਸ ਲਈ ਖੜਾ ਹੁੰਦਾ ਹੈ ਕਿ ਬਿਹਾਰ ਦੇ ਵਿੱਚ ਵੋਟ ਸੁਧਾਈ ਦਾ ਮੁੱਦਾ ਬੜੇ ਪੱਧਰ ਤੇ ਉੱਠਿਆ ਤੇ ਉਹਦੇ ਵਿੱਚ ਵੋਟ ਕਟਾਈ ਦਾ ਮੁੱਦਾ ਉੱਠਿਆ।
ਜੀ,
ਹੁਣ ਜਿਹੜਾ ਸਵਾਲ ਖੜਾ ਹੈ ਕਿ ਜਿਹੜਾ ਇਹ ਕਹਿੰਦੇ ਨੇ ਕਿ ਵੋਟਾਂ ਘੱਟ ਪਾਉਣ ਨਿਕਲੇ ਲੋਕ ਜੀ, ਉਹ ਰੁਝਾਨ ਨਹੀਂ ਸੀ, ਇਹਦਾ ਮਤਲਬ ਸਰਕਾਰ ਦੇ ਖਿਲਾਫ ਭਰੋਸਾ ਨਹੀਂ। ਪਰ ਵਿਰੋਧੀ ਧਿਰ ਜਾਂ ਜਿਹੜੇ ਉਹ ਮਹਾਗਠਜੋੜ ਵਾਲੇ ਨੇ, ਹੈ ਨਾ, ਲਾਲੂ ਵਾਲੇ, ਰਾਹੁਲ ਵਾਲੇ, ਉਹ ਸਾਰੀਆਂ ਧਿਰਾਂ, ਉਹ ਕਹਿੰਦੀ ਆ ਵੀ ਸਾਡੇ ਵਾਲੇ ਨੇ ਤਾਂ ਅੱਧੀਆਂ ਦੀਆਂ ਵੋਟਾਂ ਹੀ ਕੱਟੀਆਂ ਹੋਈਆਂ ਨੇ, ਵੋਟਾਂ ਪਾਉਣ ਕਿੱਥੋਂ ਨਿਕਲਣ ਉਹਨਾਂ ਦੀ ਵੋਟ ਹੀ ਕੱਟਤੀ।
ਜੀ,
ਸੋ ਇਸ ਲਈ ਇੱਥੋਂ ਤੱਕ ਦਾ ਮਾਮਲਾ। ਹੁਣ ਲੋਕਤੰਤਰ ਦਾ ਜਿਹੜਾ ਤੁਸੀਂ ਸਵਾਲ ਕਰਦੇ ਹੋ, ਤੁਸੀਂ ਹੈਰਾਨ ਹੋਵੋਗੇ, ਪੰਜਾਬ 'ਚ ਇੱਕ ਨਵਾਂ ਪਹਿਲੂ ਉੱਭਰ ਰਿਹਾ।
ਹੂੰ ਹੂੰ
ਕਹਿੰਦੇ ਕਿ ਜਿੰਨੀ ਬੈਲਟ ਹਿਮਾਚਲ ਦੇ ਨਾਲ ਲੱਗਦੀ ਆ ਪੰਜਾਬ ਦੀ, ਜਿੰਨੀ ਬੈਲਟ ਹਰਿਆਣੇ ਦੇ ਨਾਲ ਲੱਗਦੀ ਆ, ਰਾਜਸਥਾਨ ਨਾਲ ਲੱਗਦੀ ਆ, ਉਧਰੋਂ ਇੱਕ ਧਿਰ ਜਿਹੜੀ ਕੇਂਦਰ 'ਚ ਰਾਜ ਕਰਦੀ ਧਿਰ ਹੈ, ਉਹਨਾਂ ਦੇ ਆਪਣੇ ਵਰਕਰਾਂ ਦੀਆਂ ਵੋਟਾਂ ਆਪਣੇ ਸੂਬਿਆਂ 'ਚੋਂ ਕਟਾ ਕੇ ਇੱਧਰ ਬਣਵਾਈਆਂ ਜਾ ਰਹੀਆਂ।
ਹੂੰ ਹੂੰ ਹੂੰ
ਇਹ ਬੜਾ ਗੌਰ ਕਰਨ ਵਾਲਾ ਪਹਿਲੂ ਹੈ ਕਿ ਕਿਰਾਏ ਦਾ ਘਰ, ਕਿਰਾਏ ਕਿਰਾਏਨਾਮਾ ਲਓ, ਕਿਸੇ ਫੈਕਟਰੀ 'ਚ ਨੌਕਰੀ ਲਓ, ਹੈ ਕਿਸੇ ਵੀ ਤਰੀਕੇ ਨਾਲ ਇੱਕ ਵਾਰ ਪੰਜਾਬ ਦੇ ਵਿੱਚ ਆਓ ਤੇ ਆਪਣੀ ਵੋਟ ਬਣਾਓ ਤੇ ਬਾਅਦ 'ਚੋਂ ਜਿੱਥੇ ਮਰਜ਼ੀ ਕੰਮ ਕਰੋ। ਉਹ ਕਹਿੰਦੇ ਜਦੋਂ ਉੱਥੇ ਸੂਬਿਆਂ 'ਚ ਚੋਣਾਂ ਹੋਣਗੀਆਂ ਫਿਰ ਤੁਹਾਨੂੰ ਵਾਪਸ ਲੈ ਜਾਵਾਂਗੇ, ਫਿਲਹਾਲ ਤੁਸੀਂ ਇੱਧਰ ਵੋਟਾਂ ਬਣਾਓ। ਇਹ ਕਵਾਇਦ ਕਹਿੰਦੇ ਜ਼ੋਰ ਫੜਦੀ ਜਾ ਰਹੀ ਹੈ।
ਹੂੰ
ਤੇ ਇਸ ਲਈ ਫਿਰ ਜੇ ਪੰਜਾਬ ਵਰਗੇ ਸੂਬੇ ਦੇ ਵਿੱਚ ਜਿੱਥੇ ਲੋਕ ਚੁਕੰਨੇ ਨੇ ਆਪਣੇ ਹੱਕ ਹਕੂਕਾਂ ਦੇ ਲਈ, ਪਰ ਚੁਣੌਤੀਆਂ ਕਦਮ ਕਦਮ ਤੇ ਨੇ, ਤੇ ਜੇ ਇੱਥੇ ਆਹ ਹਾਲ ਹੋਣ ਦੀ ਗੱਲ ਸਾਹਮਣੇ ਆਉਣ ਲੱਗੀ ਆ ਤਾਂ ਫਿਰ ਅੰਦਾਜ਼ਾ ਲਾਓ ਬਿਹਾਰ ਦੇ ਵਿੱਚ ਕੀ ਕੁਝ ਹੁੰਦਾ ਹੋਊਗਾ ਜੀ।
ਜੀ,
ਤੇ ਤੁਸੀਂ ਸਵਾਲ ਕਰ ਰਹੇ ਹੋ ਕਿ ਕੀ ਚੋਣਾਂ ਤੋਂ ਬਾਅਦ, ਮਤਲਬ ਉਮੀਦ ਤਾਂ ਇਹੀ ਕਰੀਏ ਜੀ ਕਿ ਚੋਣ ਕਮਿਸ਼ਨ ਦੀ ਨੀਂਦ ਖੁੱਲ੍ਹ ਜਾਵੇ ਤੇ ਉਹ ਸਿਸਟਮੈਟਿਕਲੀ ਚੋਣ ਕਰਾਵੇ, ਜਿੱਤੇ ਹਾਰੇ ਚਾਹੇ ਕੋਈ
ਜੀ,
ਪਰ ਲੋਕਾਂ ਦਾ ਯਕੀਨ ਹੋਵੇ ਕਿ ਹਾਂ ਅਸੀਂ ਜਿਹਨੂੰ ਵੋਟ ਪਾਈ ਆ ਉਹੀ ਜਿੱਤ ਰਿਹਾ।
ਹੂੰ
ਸੋ ਇਸ ਲਈ ਜੇ ਨਤੀਜਿਆਂ ਤੇ ਵੀ ਯਕੀਨ ਨਹੀਂ ਵੋਟਾਂ ਪਾਉਣ ਤੋਂ ਬਾਅਦ, ਫਿਰ ਸਵਾਲ ਹੈਗਾ, ਫਿਰ ਤਾਂ ਇਹ ਖਤਰਾ ਖੜਾ ਜੀ ਕਿ ਲੋਕਤੰਤਰ ਕਿਤੇ ਇਹ ਨਾ ਹੋਵੇ ਕਿ ਦਿੱਲੀ ਤੋਂ ਤੁਰ ਕੇ ਹਰਿਆਣੇ ਤੋਂ ਹੁੰਦਾ ਹੋਇਆ ਹੁਣ ਬਿਹਾਰ 'ਚ ਵੜੇ ਤੇ ਪਤਾ ਲੱਗੇ ਜੀ ਉੱਥੇ ਡੂੰਘੇ ਖੂਹ 'ਚ ਡਿੱਗਿਆ।
ਹੂੰ ਦੀਪਕ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ। ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਮਿਹਰਬਾਨੀ।